ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਛੇਵੇਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਆਗਮਨ ਗੁਰਪੁਰਬ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਜਨਮ 19 ਜੂਨ ਸੰਨ 1595 ਦੇ ਵਿੱਚ ਗੁਰੂ ਕੀ ਵਡਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਮੇਰੇ ਪਾਤਸ਼ਾਹ ਜੀ ਦਾ ਮਾਤਾ ਗੰਗਾ ਜੀ ਦੇ ਕੁੱਖੋਂ ਅਤੇ ਪਿਤਾ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਵਿਖੇ ਉਹਨਾਂ ਦਾ ਜਨਮ ਹੋਇਆ ਹੈ। ਪਿਆਰੀ ਸਾਧ ਸੰਗਤ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਐਸੇ ਸਤਿਗੁਰੂ ਹਨ ਜਿਨ੍ਹਾਂ ਨੂੰ ਬਚਪਨ ਵਿੱਚ ਹੀ ਪਿਤਾ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ ਵੀ ਇਹਨਾਂ ਨੂੰ ਸ਼ਸਤਰ ਵਿੱਦਿਆ, ਗੁਰਬਾਣੀ ਦੀ ਸੰਥਿਆ ਅਤੇ ਘੋੜ ਸਵਾਰੀ, ਕੁਸ਼ਤੀ ਕਰਨੀ, ਇਹ ਸਾਰਾ ਕੁਝ ਸਤਿਗੁਰੂ ਮਹਾਰਾਜ ਜੀ ਨੇ ਚੰਗੇ ਟੀਚਰ ਉਸਤਾਦ ਰੱਖ ਕੇ ਵੀ ਮੇਰੇ ਪਾਤਸ਼ਾਹ ਜੀ ਨੇ ਸਾਰੀ ਸਿਖਲਾਈ ਦਿੱਤੀ ਹੈ। ਜਦੋਂ 11 ਸਾਲ ਦੀ ਉਮਰ ਹੁੰਦੀ ਹੈ, ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ 25 ਮਈ ਸੰਨ 1606 ਦੇ ਵਿੱਚ ਆਪਣੇ ਸੁਪੁੱਤਰ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਦੀਵਾਨ ਸਜਾਇਆ ਹੈ। ਬਾਬਾ ਬੁੱਢਾ ਸਾਹਿਬ ਜੀ ਨੂੰ ਆਖਣ ਲੱਗੇ ਕਿ ਹੁਣ ਸਾਨੂੰ ਲਾਹੌਰ ਜਾਣਾ ਪੈਣਾ ਹੈ, ਆਪਣੀ ਕੁਰਬਾਨੀ ਦੇਣੀ ਪੈਣੀ ਹੈ, ਇਸ ਲਈ ਮੈਂ ਜ਼ਿੰਮੇਵਾਰੀ ਜਿਹੜੀ ਹੈ ਗੁਰਿਆਈ ਦੀ ਆਪਣੇ ਸੁਪੁੱਤਰ ਨੂੰ ਸੌਂਪ ਚੱਲਿਆ ਹਾਂ। ਤੋ 25 ਮਈ ਸੰਨ 1606 ਦੇ ਵਿੱਚ ਸਤਿਗੁਰੂ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਉਹਨਾਂ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਸੌਂਪ ਦਿੱਤੀ। ਆਪ ਸਤਿਗੁਰੂ ਜੀ ਮਹਾਰਾਜ ਲਾਹੌਰ ਨੂੰ ਚਾਲੇ ਪਾਉਂਦੇ ਨੇ। 30 ਮਈ ਸੰਨ 1606 ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ। ਉਸ ਤੋਂ ਉਪਰੰਤ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਨੇ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲੀ ਤੇ ਸਾਧ ਸੰਗਤ, ਕਿਉਂਕਿ ਮੁਰਤਜ਼ਾ ਖਾਨ ਵਰਗਿਆਂ ਨੇ ਗੁਰੂ ਸਾਹਿਬ ਜੀ ਦੇ ਪਰਿਵਾਰ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਿੱਖ ਸੰਗਤਾਂ ਦੇ ਕਹਿਣ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਮਾਤਾ ਗੰਗਾ ਜੀ, ਗੁਰੂ ਸਾਹਿਬ ਜੀ ਦਾ ਸਾਰਾ ਹੀ ਪਰਿਵਾਰ ਡਰੋਲੀ ਪਿੰਡ, ਜੋ ਮੋਗੇ ਦੇ ਨਜ਼ਦੀਕ ਹੈ, ਇਹ ਇਲਾਕਾ ਬੀਆਬਾਨ ਜੰਗਲ ਸੀ। ਇਸ ਇਲਾਕੇ ਦੇ ਵਿੱਚ ਗੁਰੂ ਸਾਹਿਬ ਜੀ 1.5 ਸਾਲ ਦਾ ਸਮਾਂ ਠਹਿਰੇ ਹਨ, ਕਿਉਂਕਿ ਇਹ ਪਿੰਡ ਭਾਈ ਸਾਈਂ ਦਾਸ ਦਾ ਪਿੰਡ ਸੀ, ਜੋ ਗੁਰੂ ਸਾਹਿਬ ਦਾ ਰਿਸ਼ਤੇ ਵਜੋਂ ਸਾਢੂ ਲੱਗਦਾ ਸੀ। ਮੇਰੇ ਸਾਹਿਬ ਨੇ ਇੱਥੇ ਦੋ ਵਕਤ ਸਵੇਰੇ ਸ਼ਾਮ ਦੀਵਾਨ ਸਜਾਉਣੇ ਅਤੇ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਦੂਰ ਦੁਰਾਡਿਓਂ ਸਿੱਖ ਸੰਗਤਾਂ ਆਉਂਦੀਆਂ ਹਨ। ਇੱਥੇ ਕੀ ਸਤਿਗੁਰੂ ਜੀ ਨੇ ਫੌਜਾਂ ਤਿਆਰ ਕਰ ਲਈਆਂ। ਸਿੱਖਾਂ ਨੂੰ ਸੁਨੇਹੇ ਭੇਜੇ ਵੀ ਜਿਹੜਾ ਸਾਡੇ ਕੋਲ ਦਰਸ਼ਨ ਕਰਨ ਵਾਸਤੇ ਆਵੇ, ਚੰਗੇ ਵਧੀਆ ਘੋੜੇ, ਚੰਗੇ ਸ਼ਸਤਰ ਲੈ ਕੇ ਆਵੇ, ਨੌਜਵਾਨ ਗੱਭਰੂ ਆਪਣੀ ਜਵਾਨੀ ਭੇਟਾ ਕਰਨ। ਫਿਰ ਮੇਰੇ ਪਾਤਸ਼ਾਹ ਜੀ ਨੇ ਇੱਥੋਂ 1.5 ਸਾਲ ਦਾ ਸਮਾਂ ਗੁਜ਼ਾਰ ਕੇ ਫਿਰ ਪਾਤਸ਼ਾਹ ਜੀ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਦੇ ਹਨ। ਪਿਆਰੀ ਸਾਧ ਸੰਗਤ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਨਿਸ਼ਾਨ ਸਾਹਿਬ ਝੁਲਾਏ, ਸਿਰ ਤੇ ਕਲਗੀ ਸਜਾਈ। ਮੇਰੇ ਪਾਤਸ਼ਾਹ ਜੀ ਸ਼ਿਕਾਰ ਖੇਡਣ ਵੀ ਜਾਂਦੇ ਹਨ। ਮੇਰੇ ਪਾਤਸ਼ਾਹ ਜੀ ਨੇ ਢਾਡੀ ਪਰੰਪਰਾ ਵੀ ਸ਼ੁਰੂ ਕੀਤੀ। ਭਾਈ ਨੱਥਾ ਤੇ ਭਾਈ ਅਬਦੁੱਲਾ ਜਦੋਂ ਢਾਡੀ ਵਾਰਾਂ ਗਾਉਂਦੇ ਨੇ, ਉਸ ਸਮੇਂ ਸਿੱਖਾਂ ਅੰਦਰ ਜੋਸ਼ ਪੈਦਾ ਕੀਤਾ ਜਾਂਦਾ ਹੈ। ਹੁਣ ਇਹ ਸਾਰਾ ਕੁਝ, ਤਖਤ ਤੇ ਬੈਠਣਾ, ਨਿਸ਼ਾਨ ਸਾਹਿਬ ਝੁਲਾਣੇ, ਨਗਾਰੇ ਵਜਾਉਣੇ, ਸ਼ਿਕਾਰ ਖੇਡਣ ਜਾਣਾ, ਫੌਜਾਂ ਤਿਆਰ ਕਰ ਲੈਣੀਆਂ, ਇਹ ਹਕੂਮਤ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਸੀ। ਇਸੇ ਲਈ ਗੁੱਚਾ ਬੇਗ ਅਤੇ ਵਜ਼ੀਰ ਖਾਨ, ਜਿਨ੍ਹਾਂ ਨੂੰ ਮੁਰਤਜ਼ਾ ਖਾਨ ਕਹਿੰਦਾ ਹੈ, ਕਿ ਜਹਾਂਗੀਰ ਜਿਹੜਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮਿਲਣਾ ਚਾਹੁੰਦਾ ਹੈ। ਤੋ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਤਿਆਰੀ ਕਰ ਲਈ ਹੈ ਦਿੱਲੀ ਜਾਣ ਵਾਸਤੇ। ਭਾਵੇਂ ਸਿੱਖ ਬਹੁਤ ਘਬਰਾਏ, ਸਤਿਗੁਰੂ ਜੀ ਕਹਿਣ ਲੱਗੇ, ਮੈਂ ਚਾਹੁੰਦਾ ਹਾਂ ਜਹਾਂਗੀਰ ਦੇ ਨਾਲ ਕੁਝ ਗੱਲਾਂ, ਕੁਝ ਵਿਚਾਰਾਂ ਕਰਾਂ। ਤੋ ਪਾਤਸ਼ਾਹ ਜੀ ਦਿੱਲੀ ਜਾਂਦੇ ਹਨ। ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਮਜਨੂੰ ਕਾ ਟਿੱਲਾ ਜੋ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਇੱਕ ਸਿਕੰਦਰ ਸ਼ਾਹ ਫਕੀਰ ਸੀ, ਉੱਥੇ ਮਹਾਰਾਜ ਜੀ ਉਹਨੂੰ ਜਾ ਕੇ ਮਿਲੇ। ਇੱਥੇ ਸੰਗਤਾਂ ਨੂੰ ਪਤਾ ਲੱਗਿਆ ਵੀ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਚਰਨ ਪਾਏ ਹਨ, ਤੇ ਫਿਰ ਸੰਗਤਾਂ ਵਹੀਰਾਂ ਘੱਤ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਹਨ। ਇੱਥੇ ਫਿਰ ਜਹਾਂਗੀਰ ਨੇ ਵੀ ਬਹੁਤ ਸਾਰੇ ਨਜ਼ਰਾਨੇ ਭੇਟਾ ਕੀਤੇ। ਗੁਰੂ ਸਾਹਿਬ ਨੂੰ ਆਪਣੇ ਮਹਿਲਾਂ ਵਿੱਚ ਬੁਲਾਇਆ ਅਤੇ ਜਹਾਂਗੀਰ ਬਾਦਸ਼ਾਹ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਕੱਠਿਆਂ ਸ਼ਿਕਾਰ ਖੇਡਣ ਵੀ ਜਾਂਦੇ ਹਨ। ਇੱਕ ਦਿਨ ਬੀਆਬਾਨ ਜੰਗਲ ਵਿੱਚੋਂ ਇੱਕ ਖੂਨਖਾਰ ਸ਼ੇਰ ਜਿਹੜਾ ਹੈ ਜਹਾਂਗੀਰ ਦੇ ਉੱਪਰ ਹਮਲਾ ਕਰਦਾ ਹੈ, ਪਰ ਪਰਉਪਕਾਰੀ ਸਤਿਗੁਰੂ ਜੀ ਉਸ ਢਾਲ ਦੇ ਨਾਲ ਸ਼ੇਰ ਨੂੰ ਰੋਕਦੇ ਹਨ। ਇਤਿਹਾਸ ਕਹਿੰਦਾ ਹੈ ਵੀ ਸਤਿਗੁਰੂ ਨੇ ਇੰਨੀ ਤਿੱਖੀ ਕਿਰਪਾਨ ਜਿਹੜੀ ਹੈ ਪਾਈ ਹੋਈ ਸੀ, ਜਿਸ ਨਾਲ ਸ਼ੇਰ ਦੇ ਦੋ ਫਾੜ ਕਰਕੇ ਰੱਖ ਦਿੱਤੇ। ਇੱਥੋਂ ਫਿਰ ਸਤਿਗੁਰੂ ਮਹਾਰਾਜ ਜਹਾਂਗੀਰ ਦੇ ਨਾਲ ਨਾਲ ਆਗਰੇ ਤੱਕ ਗਏ ਹਨ। ਆਗਰੇ ਇੱਕ ਸਿੱਖ ਜਿਹੜਾ ਹੈ ਬਹੁਤ ਗਰੀਬ ਸੀ, ਉਹਨੇ ਮਹਾਰਾਜ ਜੀ ਨੂੰ ਘਾਹ ਦੀ ਪੰਡ, ਇੱਕ ਟਕਾ ਭੇਟਾ ਕੀਤਾ ਹੈ। ਇੱਥੋਂ ਫਿਰ ਭਾਵੇਂ ਜਹਾਂਗੀਰ ਜਿਹੜਾ ਹੈ ਸਤਿਗੁਰੂ ਦੇ ਨਾਲ ਸ਼ਿਕਾਰ ਖੇਡਣ ਵੀ ਜਾਂਦਾ, ਪਰ ਵਿੱਚੋਂ ਸਮਾਂ ਲੋਚਦਾ ਸੀ, ਮੈਂ ਕਿਸ ਸਮੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕੈਦ ਕਰਾਂ। ਇੱਥੋਂ ਮਹਾਰਾਜ ਜੀ ਨੂੰ ਫਿਰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ। ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਲਗਭਗ 1.5, 1.75 ਸਾਲ ਗਵਾਲੀਅਰ ਦੇ ਕਿਲ੍ਹੇ ਵਿੱਚ ਰਹੇ। ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਨੂੰ ਉਸ ਸਮੇਂ ਚੌਂਕੀਆਂ ਆਰੰਭ ਕੀਤੀਆਂ। ਚੌਂਕੀਆਂ ਮਾਨੋ ਕਿ ਇੱਕ ਰੋਸ ਮੁਜ਼ਾਹਰਾ ਸੀ। ਪਿੰਡਾਂ ਵਿੱਚ ਸ਼ਾਮ ਨੂੰ ਸਿੱਖ ਸੰਗਤਾਂ ਪਹੁੰਚਦੀਆਂ, ਆਪਸ ਵਿੱਚ ਵਿਚਾਰਾਂ ਹੁੰਦੀਆਂ, ਮਿਸਾਲ ਜਗਾ ਕੇ ਇੱਕ ਸਿੱਖ ਅੱਗੇ, ਉਸ ਤੋਂ ਪਿੱਛੇ ਇੱਕ ਨਿਸ਼ਾਨ ਸਾਹਿਬ ਪਕੜ ਕੇ ਸ਼ਬਦ ਗਾਇਨ ਕਰਦੀਆਂ। ਇਸ ਤਰ੍ਹਾਂ ਚੌਂਕੀਆਂ ਆਰੰਭ ਕੀਤੀਆਂ। ਇਹ ਚੌਂਕੀਆਂ ਦਾ ਇੰਨਾ ਵੱਡਾ ਅਸਰ ਹੋਇਆ ਕਿ ਸਿੱਖ ਸੰਗਤਾਂ ਗਵਾਲੀਅਰ ਤੱਕ ਪਹੁੰਚਣ ਲੱਗ ਪਈਆਂ। ਤੇ ਜਦੋਂ ਗਵਾਲੀਅਰ ਸਤਿਗੁਰੂ ਸਾਹਿਬ ਜਿੱਥੇ ਕੈਦ ਸਨ, ਉਹਦੀਆਂ ਪਰਕਰਮਾ ਕਰਕੇ ਕਿਲ੍ਹੇ ਨੂੰ ਚੁੰਮ ਕੇ ਹੀ ਸਿੱਖ ਸੰਗਤਾਂ ਵਾਪਸ ਆ ਜਾਂਦੀਆਂ ਹਨ। ਤੋ ਸਤ ਸੰਗਤ, ਇੱਥੇ ਹੀ ਚੰਦੂ ਦਾ ਪੁੱਤਰ ਧਰਮਚੰਦ ਚੰਦੂ ਦੇ ਕਹਿਣ ਤੇ ਹਰੀਦਾਸ ਦਰੋਗੇ ਨੂੰ ਜ਼ਹਿਰ ਵੀ ਦਿੰਦਾ ਹੈ ਕਿ ਗੁਰੂ ਸਾਹਿਬ ਨੂੰ ਖਿਲਾ ਦਿੱਤਾ ਜਾਏ। ਇੱਕ ਚੋਲੇ ਨੂੰ ਜ਼ਹਿਰ ਮਿਲਾ ਕੇ ਉਹ ਵੀ ਭੇਜਦਾ ਹੈ, ਪਰ ਹਰੀਦਾਸ ਦਰੋਗਾ ਜਿਹੜਾ ਗੁਰੂ ਘਰ ਦਾ ਅਨੰਨ ਸੇਵਕ ਸ਼ਰਧਾਲੂ ਬਣ ਚੁੱਕਾ ਹੈ, ਉਸਨੇ ਗੁਰੂ ਸਾਹਿਬ ਨੂੰ ਨਾ ਤਾਂ ਰੋਟੀ ਵਿੱਚ ਜ਼ਹਿਰ ਮਿਲਾ ਕੇ ਦਿੱਤੀ ਹੈ, ਨਾ ਉਹ ਚੋਲਾ ਦਿੱਤਾ ਹੈ ਜਿਹਦੇ ਨਾਲ ਜ਼ਹਿਰ ਲਗਾਇਆ ਸੀ। ਤੋ ਸਤ ਸੰਗਤ, ਨੂਰਜਹਾਂ ਜਹਾਂਗੀਰ ਦੀ ਜੋ ਘਰਵਾਲੀ ਹੈ, ਜਹਾਂਗੀਰ ਲਿਖਦਾ ਹੈ, ਉਹਦੇ ਹੱਥਾਂ ਦਾ ਜੋ ਬਣਿਆ ਹੋਇਆ ਪੈਗ, ਸ਼ਰਾਬ ਦਾ ਪਿਆਲਾ, ਉਹਦੇ ਨਾਲ ਇੰਨਾ ਮਸਤ ਹੋ ਗਿਆ, ਉਹਨਾਂ ਸਾਰਾ ਰਾਜ ਭਾਗ ਜਿਹੜਾ ਹੈ ਬੇਗਮ ਨੂਰਜਹਾਂ ਦੇ ਨਾਮ ਲਗਾ ਦਿੱਤਾ ਹੈ। ਅੱਤ ਦਾ ਸ਼ਰਾਬੀ, ਨਸ਼ੇ ਕਰਨ ਵਾਲਾ, ਇਹ ਬਹੁਤ ਜ਼ਿਆਦਾ ਬਿਮਾਰ ਹੋਇਆ। ਬੜੇ ਪੀਰਾਂ ਫਕੀਰਾਂ, ਜੰਤਰਾਂ, ਮੰਤਰਾਂ, ਤੰਤਰਾਂ ਦਾ ਸਹਾਰਾ ਲਿਆ, ਪਰ ਕਿਤੋਂ ਇਹਨੂੰ ਆਰਾਮ ਨਾ ਆਇਆ। ਸਾਈਂ ਮੀਆਂ ਵਰਗਿਆਂ ਨੇ ਇਹ ਸਲਾਹ ਦਿੱਤੀ ਹੈ ਵੀ ਤੂੰ ਗੁਰੂ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ, ਇਸ ਲਈ ਤੂੰ ਠੀਕ ਨਹੀਂ ਹੋ ਰਿਹਾ। ਸਤਿਗੁਰ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਕਰ ਦੇ ਤੇ ਤੂੰ ਵੀ ਠੀਕ ਹੋ ਜਾਏਗਾ। ਇਸ ਫਿਰ ਜਹਾਂਗੀਰ ਬਾਦਸ਼ਾਹ ਨੇ ਸਤਿਗੁਰ ਸਾਹਿਬ ਜੀ ਨੂੰ ਰਿਹਾ ਕੀਤਾ। ਹਰੀਦਾਸ ਦਰੋਗਾ ਜਿਹੜਾ ਆਪਣੇ ਘਰ ਸਤਿਗੁਰੂ ਨੂੰ ਲੈ ਕੇ ਆਇਆ, ਬੜੀਆਂ ਖੁਸ਼ੀਆਂ ਮਨਾਈਆਂ ਗਈਆਂ। ਇਸੇ ਤਰ੍ਹਾਂ ਕਿ ਮਹਾਰਾਜ ਫਿਰ ਜਦੋਂ ਪੰਜਾਬ ਦੀ ਧਰਤੀ ਤੇ ਪਹੁੰਚਦੇ ਨੇ, ਸਾਰੇ ਦਰਬਾਰ ਸਾਹਿਬ 'ਚ ਦੀਪਮਾਲਾ ਕੀਤੀ ਗਈ, ਸਿੱਖ ਸੰਗਤਾਂ ਨੇ ਖੁਸ਼ੀਆਂ ਮਨਾਈਆਂ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਲਗਭਗ 1.5-2 ਸਾਲਾਂ ਬਾਅਦ ਅੱਜ ਮੁੜ ਵਾਪਸ ਪੰਜਾਬ ਦੀ ਧਰਤੀ ਤੇ ਆਏ ਹਨ। ਐਸੇ ਮਹਾਨ ਸਤਿਗੁਰ ਦਾ ਜੀਵਨ ਬੜਾ ਕਮਾਲ ਦਾ ਹੈ, ਕਿਉਂਕਿ ਸਤਿਗੁਰੂ ਜੀ ਗਰੀਬ ਨਵਾਜ ਹਨ। ਭਾਈ ਸਾਧੂ ਭਾਈ ਰੂਪੇ ਦਾ ਜਲ ਛਕਦੇ ਹਨ ਠੰਡਾ। ਕਸ਼ਮੀਰ ਵਿੱਚ ਮਾਈ ਭਾਗ ਭਰੀ ਦਾ ਜਾ ਕੇ ਖੱਦਰ ਦਾ ਬਣਾਇਆ ਹੋਇਆ ਚੋਲਾ, ਉਹ ਸਤਿਗੁਰੂ ਜੀ ਮਹਾਰਾਜ ਭੇਟਾ ਕਰਦੇ ਹਨ। ਸ਼ਾਹ ਦੁੱਲਾ ਫਕੀਰ ਵਰਗਿਆਂ ਨੇ ਗੁਜਰਾਤ ਦੀ ਧਰਤੀ ਤੇ ਸਤਿਗੁਰੂ ਸਾਹਿਬ ਜੀ ਨੇ ਇਹ ਸਮਝਾਇਆ ਸੀ, ਇਸਤਰੀ ਈਮਾਨ ਹੈ, ਦੌਲਤ ਗੁਜਰਾਨ ਹੈ, ਤੇ ਆਖਿਆ ਪੁੱਤਰ ਨਿਸ਼ਾਨ ਹੈ ਕਿ ਤੇਰੇ ਮਨ ਦੇ ਵਿੱਚ ਇਹ ਕਿਉਂ ਤੋਖਲਾ ਬਣ ਗਿਆ ਹੈ? ਕਿਉਂਕਿ ਸ਼ਾਹ ਦੁੱਲਾ ਫਕੀਰ ਦਾ ਚੇਲਾ ਜਿਹੜਾ ਹੈ ਜਹਾਂਗੀਰ ਸੀ, ਉਹਦੇ ਮਨ ਵਿੱਚ ਇੱਕ ਤੋਖਲਾ ਬਣ ਗਿਆ ਵੀ ਇੱਕ ਗੁਰੂ ਜਿਹੜਾ ਹੈ ਉਹ ਗ੍ਰਸਤੀ ਵੀ ਹੈ, ਪਰਿਵਾਰ ਵਾਲਾ ਵੀ ਹੈ ਤੇ ਉਹ ਧਨ ਦੌਲਤ ਹੈ।
ਲਾਹੋ ਜਲਾਲ ਦੇ ਨਾਲ ਇਹ ਸਤਿਗੁਰੂ ਜੀ ਆਪਣਾ ਜੀਵਨ ਬਤੀਤ ਕਰ ਰਹੇ ਹਨ। ਫਕੀਰਾਂ ਨੂੰ ਕੰਮ ਸ਼ੋਭਦਾ ਨਹੀਂ, ਤੋ ਸਤਿਗੁਰੂ ਸਾਹਿਬ ਜੀ ਨੇ ਸਮਝਾਇਆ ਸੀ। ਇਸ ਤਰ੍ਹਾਂ ਮੇਰੇ ਸਾਹਿਬ ਜੀ ਦਾ ਜੀਵਨ ਬੜਾ ਚੜ੍ਹਦੀ ਕਲਾ ਵਾਲਾ ਹੈ। ਤੋ ਪਰਉਪਕਾਰੀ ਸਤਿਗੁਰ, ਜਿਨ੍ਹਾਂ ਬਾਰੇ ਭਾਈ ਗੁਰਦਾਸ ਜੀ ਨੇ ਆਖਿਆ, "ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ।" ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਮਨ ਕਰਦਾ ਮੈਂ ਹੋਰ ਤੁਹਾਡੇ ਨਾਲ ਗੁਰੂ ਦੀਆਂ ਗੱਲਾਂ ਕਰਦਾ ਰਵਾਂ, ਪਰ ਬੇਨਤੀ ਹੈ ਸਾਰਿਆਂ ਨੂੰ, ਇੰਨੀ ਕੁ ਵਿਚਾਰ ਜਿਹੜੀ ਹੈ ਜ਼ਰੂਰ ਅੱਗੇ ਤੁਸੀਂ ਸੈਂਡ ਕਰ ਦਿਓ ਤਾਂ ਜੋ ਸਿੱਖ ਸੰਗਤਾਂ ਤੱਕ ਇਹ ਵਿਚਾਰ ਪਹੁੰਚ ਸਕੇ। ਅੱਜ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ, ਜਿਸ ਕੈਲੰਡਰ ਨੂੰ ਸਾਡੀ ਸ਼੍ਰੋਮਣੀ ਕਮੇਟੀ ਨੇ ਆਰਐਸਐਸ ਦੇ ਮਗਰ ਲੱਗ ਕੇ ਇਹਦਾ ਕਤਲ ਕਰ ਦਿੱਤਾ, ਉਸ ਮੁਤਾਬਕ ਅੱਜ ਗੁਰਪੁਰਬ ਹੈ ਜੀ। ਤੋ ਸਤਿਗੁਰ ਸਾਹਿਬ ਜੀ ਦੇ ਆਗਮਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।